ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor ਸੌਦਾ ਤੇ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲ ਵੀਡੀਓ ਵਿੱਚ Swaraj ਸੱਤ ਸੌ ਪੈਂਤੀ ਵਿਕਾਊ ਆ ਜੀ। ਅੱਗੇ ਵੀਡੀਓ ਵੀ ਟਰੈਕਟਰ ਦੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਦੀ ਐਡ ਚੈਨਲ ਤੇ ਕਰਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜੀ, ਉੱਥੋਂ ਮੇਰੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਚੈਨਲ ਤੇ ਐਡ ਕਰਵਾ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਜੀ ਵਿਕਾਊ ਟਰੈਕਟਰ ਦੀ। ਹਾਂਜੀ ਵੀਰੋ, ਸਕਰੀਨ ਤੇ ਵੇਖ ਰਹੇ ਹੋ Swaraj ਸੱਤ ਸੌ ਪੈਂਤੀ, ਇਹ ਟਰੈਕਟਰ ਘਰ ਦੇ ਵਿੱਚ ਵਿਕਾਊ ਆ। ਸਿਰਫ ਛੇ ਕਿੱਲਿਆਂ ਦੀ ਵਾਹੀ ਤੇ ਚੱਲਿਆ ਟਰੈਕਟਰ ਹੈ ਜੀ, ਪੂਰਾ ਸੋਹਣਾ ਸਾਫ ਸੁਥਰਾ ਕੰਡੀਸ਼ਨ ਦਾ, ਸਾਰਾ ਓਰੀਜਨਲ, ਇੰਜਨ ਗੇਅਰ ਦੀ ਫੁੱਲ ਗਰੰਟੀ, ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਮਾਡਲ ਟਰੈਕਟਰ ਦਾ ਦੋ ਹਜ਼ਾਰ ਛੇ ਚ ਰੀ ਕਰਵਾਇਆ, ਚਾਲੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਨਵੀਂ ਬੈਟਰੀ ਆ, ਬਿਲਕੁਲ ਓਕੇ ਕੰਡੀਸ਼ਨ ਹੈ ਜੀ, ਫੁੱਲ ਗਰੰਟੀ ਆ ਤੇ ਪੰਜਾਬ ਦਾ ਨੰਬਰ ਆ, ਏਰੀਆ ਤਰਨਤਾਰਨ। ਰੇਟ ਵੀਰ ਨੇ ਇੱਕ ਲੱਖ ਸੱਤਰ ਹਜ਼ਾਰ ਰੱਖਿਆ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ। ਮੋਬਾਈਲ ਨੰਬਰ ਮਾਲਕ ਵੀਰ ਦਾ ਟਾਈਟਲ ਦੇ ਵਿੱਚ ਸ਼ੋਅ ਹੈ ਜੀ, ਵੀਡੀਓ ਦੇ ਟਾਈਟਲ ਦੇ ਵਿੱਚ ਮਾਲਕ ਵੀਰ ਦਾ ਫੋਨ ਨੰਬਰ ਹੈ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਸ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।